ਸਾਡੇ ਕੋਲ ਹੈਗਾ ਜਿਹੜੀ ਕਾਰਵਾਈ ਬਣਦੀ ਹੈ ਉਹ ਤੇ ਹੋ ਜਾਣੀ ਹੈ।
ਠੀਕ ਹੈ, ਠੀਕ ਹੈ। ਉਹ ਘਟਨਾ ਹੈਗੀ ਆ ਇੱਕ ਪਰਸਨ ਦੇ ਨਾਲ, ਉਹ ਲੜਕੀ ਬਿਆਨ ਦਊਗੀ ਤੇ ਕਾਰਵਾਈ ਹੋਣੀ, ਅਦਰਵਾਈਜ਼ ਨਹੀਂ ਹੋਣੀ। ਲੇਕਿਨ ਜ- ਜਿਹੜੇ ਸਾਥ ਜਿੰਨੇ ਵੀ ਸਮਾਜਿਕ ਬੰਦੇ ਹੁੰਦੇ ਨਾ, ਇਹਨਾਂ ਨੂੰ ਸਮਾਜ ਦੇ ਸੌ ਸੌ ਦੋ ਦੋ ਸੌ ਪਰਿਵਾਰਾਂ ਨਾਲ ਜੁੜੇ ਹੁੰਦੇ ਆ। ਇੱਕ ਕੰਪਲੇਂਟਾਂ ਆਉਂਦੀਆਂ ਸਾਨੂੰ ਵੀ, ਜਿੱਦਾਂ ਅਸੀਂ ਤੁਹਾਨੂੰ ਆ ਕੇ ਕਰ ਦਿੰਦੇ ਆ, ਤੁਹਾਡੇ ਕੋਲ ਰਿਕੁਐਸਟ, ਉਹ ਸਾਨੂੰ ਰਿਕੁਐਸਟ ਕਰਦੇ ਆ। ਹੁਣ ਸਮਾਜ ਦੇ ਵਿੱਚ ਜਿਹੜੀ ਪ੍ਰੋਬਲਮ ਆਉਂਦੀ ਹੈ, ਉਹਦੇ ਤੇ ਚਰਚਾ ਕਰਨੀ ਤਾਂ ਸਾਡੀ ਬਹੁਤ ਜ਼ਰੂਰੀ ਹੈ ਕਿ ਚਰਚਾ ਕਰੀਏ, ਇੱਕ ਬੈਠਕ ਬੁਲਾਈ ਜਾਵੇ।
ਚਲੋ ਠੀਕ ਹੈ, ਚਰਚਾ ਕਰਨਾ ਤੁਹਾਡਾ ਹੱਕ ਹੈ।
ਹਾਂ, ਅਸੀਂ ਕੱਲ ਉੱਥੇ ਪ੍ਰਿੰਸ ਕੌਂਸਲਰ ਨੇ ਜਿਹੜੇ, ਉਹਨਾਂ ਨਾਲ ਵੀ ਗੱਲ ਹੋਈ ਆ।
ਪਰ ਬੰਦਾ ਤਾਂ ਅਰੈਸਟ ਕੀਤਾ ਹੋਇਆ, ਬੰਦਾ ਅਰੈਸਟ ਕੀਤਾ ਹੋਇਆ।
ਠੀਕ ਆ, ਉਹ ਵੀ ਠੀਕ ਆ। ਐਸੇ ਅਨਸਰਾਂ ਨੂੰ ਉਹ ਕਹਿੰਦੇ ਸਵੇਰ ਤੱਕ ਬੇਲੀ ਕਰਾ ਦਿੰਦੇ ਆ। ਹੁਣੇ ਉਹਨਾਂ ਨਾਲ ਗੱਲ ਹੋ ਗਈ ਆਪਣੇ ਜਿਹੜਾ ਪ੍ਰਿੰਸ ਕੌਂਸਲਰ। ਬਸ ਠੀਕ ਆ।
ਜਿਹੜੇ ਜਿਹੜੇ ਹੈਗੇ ਆ, ਜਿਨ੍ਹਾਂ ਦੇ ਮਾਲਕ ਆ ਜਿਹੜੇ, ਮੰਨ ਲਓ ਇੱਕ ਬੰਦੇ ਨੇ ਕੋਈ ਸ਼ਰਾਰਤ ਕਰ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ ਉਸ ਕੰਮ ਨੂੰ। ਬਾਕੀ
ਸਮਾਜਿਕ ਸਮਾਜਿਕ ਮੁੱਦਾ ਸੀਗਾ ਤੇ ਬਹੁਤ ਸਾਰੀਆਂ ਹੋਰ ਵੀ ਵਾਰਦਾਤਾਂ ਜਿਹੜੀਆਂ ਮੋਹਰੇ ਨਹੀਂ ਆਉਂਦੀਆਂ, ਤੁਹਾਡੇ ਤੱਕ ਵੀ ਨਹੀਂ ਪਹੁੰਚਦੀਆਂ, ਦਬੀ ਜ਼ੁਬਾਨ 'ਚ ਗੱਲ ਕਰਦੇ, ਲਗਾਤਾਰ ਹੋ ਰਹੀਆਂ।
ਪਤਾ ਕੀ ਹੈ, ਮੈਂ ਇਹ ਕਹਿਣਾ ਕਿ ਬੰਦੇ ਨੂੰ ਸਜ਼ਾ ਜ਼ਰੂਰ ਦਿਵਾਓ ਜਿਹੜਾ ਐਕਚੁਅਲ ਦੋਸ਼ੀ ਹੈ।
ਐਸਐਚਓ ਸਾਹਿਬ, ਬਹੁਤ ਸਾਰੇ ਪਰਿਵਾਰਾਂ ਦੀਆਂ ਲੇਡੀਜ਼ ਜਿਹੜੀਆਂ ਨੇ ਕੰਪਲੇਂਟ ਤੁਹਾਡੇ ਕੋਲ ਮੁਦਈ ਨਹੀਂ ਹੋਊਗਾ, ਤੁਸੀਂ ਕਿੱਥੇ?
ਜਿਹੜਾ ਬੰਦਾ ਮਤਲਬ ਕਾਨੂੰਨ ਨੂੰ ਬਸ ਕਾਨੂੰਨ ਨੂੰ ਹੱਥ ਵਿੱਚ ਨਾ ਲਈਏ ਆਪਾਂ, ਏਦਾਂ ਨਾ ਕਰੀਏ।
ਨਹੀਂ ਨਹੀਂ, ਅਸੀਂ ਕੋਈ ਨਹੀਂ ਲੈਂਦੇ। ਸਾਡਾ ਸ਼ਾਂਤਮਈ ਪ੍ਰੋਟੈਸਟ। ਦੇਖੋ, ਇੱਕ ਸਮਾਜ ਆ, ਅਸੀਂ ਬਾਸ਼ਿੰਦੇ ਆ ਇੱਥੋਂ ਦੇ ਸਾਰੇ ਜਣੇ। ਕਪੂਰਥਲੇ ਦਾ ਮਾਹੌਲ ਖਰਾਬ ਹੁੰਦਾ, ਸਾਡਾ ਆਵਾਜ਼ ਚੱਕਣਾ, ਗੱਲ ਕਰਨਾ, ਇਹ ਤਾਂ ਸਾਡਾ ਹੱਕ ਆ। ਅਸੀਂ ਕਿਸੇ ਨਾਲ ਧੱਕਾ ਨਹੀਂ ਕਰਦੇ, ਨਾ ਕੋਈ ਸਾਡੀ ਲੜਾਈ ਹੈ ਕਿਸੇ ਨਾਲ, ਲੇਕਿਨ ਅਸੂਲਾਂ ਦੀ ਜਿਹੜਾ ਸੰਵਿਧਾਨਿਕ ਢੰਗ ਨਾਲ ਉਨੀ ਕੋਈ ਆ, ਅਸੀਂ ਆਪਣੀ ਆਵਾਜ਼ ਚੱਕਾਂਗੇ।
ਚਲੋ ਰਾਈਟ ਹੈ, ਠੀਕ ਹੈ।
ਇੱਕ ਰੋਸ਼ ਮੀਟਿੰਗ ਰੱਖੀ ਗਈ ਸੀਗੀ ਜਿਹਦੇ ਵਿੱਚ ਸਾਰੇ ਸਮਾਜ ਦਾ ਰੋਸ਼ ਸੀਗਾ, ਜੋ ਇਹ ਚੀਜ਼ਾਂ ਹੋਈਆਂ ਨਹੀਂ ਹੋਣੀਆਂ ਚਾਹੀਦੀਆਂ। ਅਸੀਂ ਉਹਦੇ ਤੇ ਹੀ ਚਰਚਾ ਕੀਤੀ ਆ, ਉਹਦੇ ਚਰਚਾ ਦੇ ਤਹਿਤ ਇੱਕ ਮਤਾ।
ਦਾ ਕੰਮ ਕਰਾਉਣ ਆਉਂਦੀਆਂ, ਮੇਰਾ ਮੋਹਨ ਲਾਲ ਮਹਾਜਨ ਹੈ, ਮੇਰਾ ਕਢਾਈ ਦਾ ਕੰਮ ਹੈ ਜੀ। ਮੇਰੇ ਕੋਲ ਕਢਾਈ ਵਾਸਤੇ ਆਉਂਦੀਆਂ ਨੇ, ਮੈਂ ਉਹਨਾਂ ਨੂੰ ਕਢਾਈ ਕਰ, ਇੱਥੋਂ ਤੱਕ ਕਿ ਮੈਂ ਖੁਦ ਉਹਨਾਂ ਦਾ ਨਾਪ ਨਹੀਂ ਲੈਂਦਾ। ਮੈਂ ਉਹਨਾਂ ਕਹਿੰਦਾ ਮੈਨੂੰ WhatsApp ਤੇ ਨਾ ਭੇਜੋ, ਤੁਹਾਡਾ ਸੂਟ ਤਿਆਰ ਕਰ। ਕਿਉਂ ਜੱਦੀ ਪੁਸ਼ਤੀ ਖਾਨਦਾਨੀ ਸਾਸੀ। ਉਹਨਾਂ ਇਹਨੂੰ ਮਾਰੀਆਂ ਜੁੱਤੀਆਂ, ਪਰ ਉਹ ਕਹਿੰਦੀ ਮੇਰੀ ਇੱਜ਼ਤ ਦਾ ਸਾਥ ਦਿਓ।
ਬਹਿਲ ਪਿੱਛੇ ਹੋਣਾ ਯਾਰ।
ਇਹਨੂੰ ਮੈਂ ਦੋ ਵਾਰੀ ਸਮਝਾ ਚੁੱਕਾ ਵਾਂ।
ਨਹੀਂ ਨਹੀਂ, ਆਹ ਵਾ ਦੁਕਾਨ ਤੇ ਆ। ਹਾਂ, ਆਹ ਦੁਕਾਨ ਲੋਕ ਆ, ਪ੍ਰਿੰਸ ਐਮਸੀ ਕੌਂਸਲਰ ਉੱਥੇ ਮਤਾ।
ਮੋਹਲਾ।
ਠੀਕ ਹੈ, ਕੀ ਕੰਮ ਕੀ ਕਰਦੇ ਆ?
ਮੇਰਾ ਕਢਾਈ ਦਾ ਕੰਮ ਹੈ ਜੀ।
ਠੀਕ ਹੈ, ਇਹ ਕਿਹੜਾ ਬਾਜ਼ਾਰ ਪੈਂਦਾ?
ਇਹ ਅੰਮ੍ਰਿਤ ਬਾਜ਼ਾਰ ਹੈ ਜੀ।
ਇਹ ਕੀ ਮਾਮਲਾ ਕੀ ਹੈ ਜੀ ਇਹ?
ਇਹ ਮਾਮਲਾ ਜੀ ਬਸ ਆਹੀ ਸ਼ਰਾਰਤਬਾਜ਼ੀਆਂ ਕਰਦੇ ਨੇ।
ਕੌਣ ਕਰਦਾ ਹੈ?
ਇਹ ਤਨਵੀਰ ਹੋਰੀ, ਸੋਏਬ ਹੈ, ਹੋਰ ਇਹਨਾਂ ਦੇ ਮੁਲਾਜ਼ਮ ਨੇ ਤੇ ਨਾਲ ਇਹਨਾਂ ਜਿਹੜੇ ਮਾਲਕ ਹੈਗੇ ਆ, ਉਹ ਗੱਦੀ ਤੇ ਬੈਠਦੇ ਨੇ। ਇਹ ਮਾਲਕਾਂ ਦੀ ਮੌਜੂਦਗੀ ਵਿੱਚ ਕੰਮ ਹੋਇਆ ਸਾਰਾ ਹੀ।
ਅੱਛਾ,
ਹਾਂਜੀ।
ਇਹ ਦੋ ਕਿੰਨੀਆਂ ਦੁਕਾਨਾਂ ਮਾਲਕਾਂ ਦੀਆਂ?
ਇਹਨਾਂ ਦੀ ਦੋ ਦੁਕਾਨਾਂ ਜੀ।
ਇਹ ਦੋਨੋਂ ਰੈਂਟ ਤੇ ਦਿੱਤੀਆਂ ਹੋਈਆਂ?
ਇਹ ਦੋਨੋਂ ਰੈਂਟ ਤੇ ਹੈ।
ਕਿਹਨਾਂ ਨੂੰ ਦਿੱਤੀਆਂ ਹੋਈਆਂ ਰੈਂਟ ਤੇ?
ਇਹ ਤਨਵੀਰ ਉਹਨਾਂ ਨੂੰ, ਤਨਵੀਰ ਔਰ ਸੋਏਬ।
ਅੱਛਾ ਅੱਛਾ, ਕੀ ਕੌਣ ਨੇ ਇਹ?
ਹਾਂਜੀ ਹਾਂਜੀ।
ਠੀਕ ਹੈ, ਇਹ ਕੀ ਮੁਸਲਮਾਨ ਨੇ?
ਮੁਸਲਮਾਨ ਹੈ।
ਠੀਕ ਹੈ, ਤੇ ਕੀ ਗੱਲ ਕੀ ਹੋਈ ਹੈ ਜਿਹੜਾ ਅੱਜ ਇੰਨਾ ਇਕੱਠ ਹੋ ਗਿਆ, ਪੁਲਿਸ ਵੀ ਇੱਥੇ ਆ?
ਕਾਠਾ ਜੀ, ਇਹਨਾਂ ਨੇ ਇੱਕ ਲੜਕੀ ਦਾ ਹੱਥ ਫੜਿਆ, ਛੇੜਖਾਨੀ ਕੀਤੀ ਦੁਕਾਨ ਦੇ ਅੰਦਰ। ਇਹ ਪਹਿਲਾਂ ਵੀ ਕਰਦੇ ਰਹੇ ਆ।
ਅੱਛਾ।
ਹਾਂਜੀ, ਲੇਕਿਨ ਇਹ ਹੈ ਵੀ ਹੁਣ ਜਿਹੜਾ ਕੋਈ ਮੁੱਦਾ ਉੱਠ ਗਿਆ, ਪਹਿਲੇ ਮੁੱਦਾ ਦੱਬਿਆ ਰਿਹਾ। ਕੋਈ ਸ਼ਰੀਫ ਕਰਦੇ ਲੜਕੀਆਂ ਹੁੰਦੀਆਂ, ਕੋਈ ਮੁੱਦਾ ਚੱਕਦੀਆਂ, ਕੋਈ ਨਹੀਂ ਚੱਕਦੀਆਂ ਆਪਣੀ ਇੱਜ਼ਤ ਪਿੱਛੇ। ਲੇਕਿਨ ਜਿਸ ਉਹਨਾਂ ਦੀ ਲੜਕੀ ਜਿਹੜੀ ਸੀ, ਉਹ ਸਮਝਦਾ ਤਾਂ ਦਲੇਰ ਸੀਗੀ ਇਸ ਚੀਜ਼ ਦੇ ਲਈ। ਉਹਨਾਂ ਨੇ ਫਿਰ ਹੱਥ ਪਾ ਲਿਆ ਵੀ ਤੁਸੀਂ ਮੈਨੂੰ ਹੱਥ ਕਿੱਦਾਂ, ਮਤਲਬ ਕਿ ਮੇਰੇ ਨਾਲ ਛੇੜਖਾਨੀ ਕੀਤੀ ਆ। ਉਹਨਾਂ ਆਪਣੇ ਰਿਸ਼ਤੇਦਾਰ ਭੈਣ।
ਇਹ ਕਿੰਨੇ ਸਾਲ ਤੋਂ ਇੱਥੇ ਕੰਮ ਕਰਦੇ ਜੀ
ਇਹ ਚਿਰ ਤਾਂ ਇਹਨਾਂ ਨੂੰ ਕਾਫੀ ਹੋ ਗਿਆ ਜੀ।
ਕਾਫੀ ਹੋ ਗਿਆ।
ਹਾਂਜੀ ਹਾਂਜੀ।
ਠੀਕ ਆ, ਤੇ ਅੱਜ ਕੀ ਹੋਇਆ ਸੀਗਾ, ਇੰਨਾ ਇਕੱਠ ਹੋਇਆ ਅ, ਬਾਕੀ ਇਹ
ਇਹ ਸਾਰੀ ਇਹ ਸਾਰੀ ਸਰਬਸੰਮਤੀ ਦੇ ਨਾਲ ਹੀ ਹੈ ਜੀ ਇਕੱਠ ਹੋਇਆ ਜੀ ਕਿ ਇਹ ਬੰਦੇ ਜਿਹੜੇ ਖਤਰਨਾਕ ਹੈ, ਇਹ ਧੀਆਂ ਭੈਣਾਂ ਦੀ ਇੱਜ਼ਤ ਨੂੰ ਅੱਗੇ ਹੱਥ ਪਾਉਂਦੇ ਆ। ਇਸ ਕਰਕੇ ਇਹ ਜਿਹੜੇ ਦੋ ਦੁਕਾਨਦਾਰ ਹੈਗੇ, ਇਹ ਦੁਕਾਨ ਜਿਹੜੇ ਦੋਨੋਂ ਖਾਲੀਆਂ ਕਰੇ ਜਾਣ।
ਅੱਛਾ, ਖਾਲੀ ਕਰਾਉਣਾ ਹੈ?
ਹਾਂਜੀ, ਤੇ ਜਿਹਨਾਂ ਨਹੀਂ, ਚਾਬੀਆਂ ਨਾਲ ਦਿੱਤੀਆਂ ਹੋਈਆਂ ਜੀ।
ਤਾਲੇ ਲੱਗੇ ਆ ਹੁਣ ਇਹ? ਅੱਛਾ ਜੀ।
ਬਾਕੀ ਇਹਨਾਂ ਦਾ ਯੁਵਰਾਜ ਜਿਹੜੇ ਹੈ ਉਹ ਆਣਗੇ ਤੇ ਇੱਥੇ ਬੈਠੇ, ਕਹਿੰਦੇ ਕੱਲ ਨੂੰ ਖਾਲੀ ਕਰ ਦਿਆਂਗੇ।
ਠੀਕ ਆ।
ਅੱਜ ਕੁਝ ਜਥੇਬੰਦੀਆਂ ਨੇ ਇਕੱਠੇ ਹੋ ਕੇ ਆਪਣਾ ਕੋਈ ਵਿਚਾਰ ਰੱਖੇ ਹੈਗੇ ਆ। ਉਹਨਾਂ ਨੇ ਇੱਕ ਇਹ ਦੁਕਾਨ ਹੈਗੀ ਹੈ ਕੱਪੜੇ ਦੀ, ਇਹਦੇ ਵਿੱਚ ਕੋਈ ਐਲੀਗੇਸ਼ਨ ਸੀਗੇ ਕਿ ਲੜਕੀ ਨਾਲ ਕੋਈ ਛੇੜਖਾਨੀ ਕੀਤੀ ਹੈ। ਉਹ ਬੰਦਾ ਜਿਹੜਾ ਰਾਉਂਡ ਅਪ ਕਰ ਲਿਆ ਤੇ ਜਿਹੜੀ ਅੱਗੇ ਫਰਦਰ ਜਿਹੜੀ ਹੈਗੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਸਰ, ਕੁਝ ਜਥੇਬੰਦੀਆਂ ਅ, ਦੁਕਾਨ ਦਾ ਤਾਲਾ ਖੁਲਾ ਕੇ ਸਮਾਨ ਜਿਹੜਾ ਵਾ ਉਹ ਕਹਿੰਦੇ ਵੀ ਕਢਾ ਦਈਏ ਬਾਹਰ।
ਨਹੀਂ, ਉਹ ਸਾਰਿਆਂ ਨੂੰ ਸਮਝਾਇਆ ਕਿ ਕੋਈ ਵੀ ਕਾਨੂੰਨ ਨੂੰ ਆਪਣੇ ਹੱਥ ਵਿੱਚ ਨਾ ਲਵੇ ਤੇ ਬਣਦੀ ਜਿਹੜੀ ਕਾਰਵਾਈ ਹੈ ਉਹ ਇੱਕ ਬੰਦੇ ਦੇ ਖਿਲਾਫ ਉਹ ਕੀਤੀ ਜਾ ਰਹੀ ਹੈ।
ਠੀਕ ਹੈ ਜੀ, ਠੀਕ ਹੈ। ਤੇ ਬੰਦਾ ਅਰੈਸਟ ਹੈ ਜੀ ਉਹ?
ਆ ਬੰਦਾ ਰਾਉਂਡ ਅਪ ਕਰ ਲਿਆ, ਬਣਦੀ ਕਾਰਵਾਈ ਉਹ ਤਾਂ ਹੀ ਕਰ ਰਹੇ।
ਉਹ ਵੀ ਆਪਣੀ ਹੈ ਜੀ, ਹਾਂਜੀ।
ਜਿਹੜਾ ਰੌਲਾ ਉਹ ਕਾਰਨਰ
ਉਹ ਇਹਦਾ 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 ਜੀ ਰੌਲਾ, ਹਾਂ।
ਅੱਛਾ, ਇਹਦਾ?
ਇਹਦਾ ਹਾਂਜੀ। ਅਸੀਂ ਜਿਹੜਾ ਬੰਦਾ ਸੀ ਜਿਹੜਾ ਉਹਦਾ ਬਾਪ ਲਿਆ ਕੇ ਰੱਖਿਆ ਹੈ।
ਨਹੀਂ, ਉਹ ਤਾਂ ਬੰਦਾ ਤਾਂ ਰਾਉਂਡ ਅਪ ਹੋ ਗਿਆ, ਫੜ ਲਿਆ।
ਅੱਛਾ ਜੀ, ਹਾਂ ਠੀਕ ਹੈ, ਬਹੁਤ ਵਧੀਆ ਜੀ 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 ਜੀ।
ਚਲੋ ਸਰ, ਇਹ ਗੱਲ ਆ ਕਿ ਜਿਸ ਬੰਦੇ ਨੇ ਗੁਨਾਹ ਕੀਤਾ, ਹਾਂਜੀ, ਉਹਨੂੰ ਮਿਲਣੀ ਚਾਹੀਦੀ ਆ।
ਉਹਨੂੰ ਸਜ਼ਾ ਮਿਲਣੀ ਚਾਹੀਦੀ।
ਬਿਲਕੁਲ ਬਿਲਕੁਲ ਜੀ, ਅਸੀਂ ਆਪ ਅਸੀਂ ਸ਼ਹਿਰ ਦੇ ਨਾਲ ਆ ਸਾਰੇ।
ਬੰਦਾ ਅਸੀਂ ਆਪ ਨਾਲ ਫਰੋਮ ਡੇ ਵਨ
ਅਸੀਂ ਸਾਰੀਆਂ ਚਾਬੀਆਂ ਵਗੈਰਾ ਬਾਊ ਨੂੰ ਫੜਾਈਆਂ ਹੋਈਆਂ।
ਇੱਕ ਮਿੰਟ, ਮੇਰੀ ਗੱਲ
ਜੀ ਸਰ। ਦੁਕਾਨਾਂ ਹੈ ਜੀ, ਇਹਦਾ ਪਿੱਛੇ ਪਿਆ ਜੀ, ਆਹ ਜਿਹੜੀ ਦੁਕਾਨ ਦਾ ਹੈਗਾ ਉਹ ਪਰੇ ਉਹ ਯੁਵਰਾਜ ਕਲਾਤ ਵਾਲੀ ਦਾ ਉਹ ਦੁਕਾਨ ਜਿਹੜੀ ਹੈ ਨਾ, ਇਹਦੇ ਚ ਉਦਣ ਸਾਡੇ ਨੌਕਰ ਨੇ ਕੋਈ ਗਲਤ ਕੰਮ ਕਰ
ਨਹੀਂ, ਉਹ ਤੁਸੀਂ ਦੁਕਾਨ ਕਰਦੇ ਹੋ ਆਪ, ਮਾਲਕ ਕੌਣ ਹੈ ਦੁਕਾਨ ਦਾ?
ਮਾਲਕ ਮੈਂ ਜੀ।
ਐਕਚੁਅਲ ਮਾਲਕ?
ਮਾਲਕ ਮੈਂ ਹਾਂ, ਮੈਂ ਦੇਖੋ।
ਤੁਸੀਂ ਕੱਪੜੇ ਦਾ ਕੰਮ ਕਰਦੇ ਹੋ?
ਜੀ ਸਰ।
ਅਸੀਂ ਅੱਗੇ ਮੈਨੇਜਰ ਰੱਖੇ ਹੋਏ ਆ।
ਤੁਸੀਂ ਕਿਹਤੋਂ ਲਈ ਹੈ ਦੁਕਾਨ ਇਹ?
ਇਹ ਦੁਕਾਨ ਮੇਰੀ ਆਪਣੀ ਖਰੀਦ ਹੈ ਜੀ।
ਅਸੀਂ ਅੱਗੇ ਦਿੱਤੀ ਹੋਈ ਹੈ ਜੀ।
ਅਸੀਂ ਆਪ ਅਸੀਂ ਅਸੀਂ ਅਸੀਂ
ਅੱਛਾ, ਅਸੀਂ ਅੱਗੇ ਗਾਂਹ ਮੈਨੇਜਰ ਨੂੰ ਦਿੱਤੀ ਹੋਈ।
ਹਾਂ
ਉਹ ਰਿਟਨ ਵਰਕ ਹੋਇਆ ਵਾ?
ਦਰਮੇਸ਼, ਦਰਮੇਸ਼, ਹਾਂਜੀ, ਮੇਰਾ ਜੀਐਸਟੀ ਮੇਰੇ ਨਾਂ ਤੇ ਹੈ ਜੀ। ਅਸੀਂ ਦਿੰਦੇ ਹਾਂ ਸਾਰਾ ਟੈਕਸ ਵਗੈਰਾ ਸਾਰਾ ਦਿੰਦੇ ਹਾਂ ਜੀ ਸਰ।